ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਤਿੰਨ ਆਰੋਪੀਆਂ ਨੂੰ ਅੱਠ ਸੌ ਤਰੇਹਠ ਗ੍ਰਾਮ ਆਈਸ ਡਰੱਗ, ਚਾਰ ਮੋਬਾਈਲ ਫੋਨ ਅਤੇ ਦੋ ਮੋਟਰਸਾਈਕਲ ਬਿਨਾਂ ਨੰਬਰੀ ਸਮੇਤ ਕੀਤਾ ਗਿਆ ਕਾਬੂ। ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਆਈਸ ਡਰੱਗ ਅਤੇ ਹੋਰ ਸਮਾਨ ਸਮੇਤ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਭੁਪਿੰਦਰ ਸਿੰਘ ਸਿੱਧੂ ਪੀਪੀਐਸ ਐਸਐਸਪੀ ਫਿਰੋਜ਼ਪੁਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਅਤੇ ਮਾਣਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਅੰਦਰ ਨਸ਼ਿਆਂ ਦੇ ਖਾਤਮੇ, ਨਸ਼ਾ ਤਸਕਰਾਂ, ਸਮਾਜ ਵਿਰੋਧੀ ਅਨਸਰਾਂ ਅਤੇ ਸ਼ਰਾਰਤੀ ਅਨਸਰਾਂ ਦੀਆਂ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਠੱਲ੍ਹ ਪਾਉਣ ਲਈ ਪ੍ਰਭਾਵੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਲੜੀ ਵਿੱਚ ਜ਼ਿਲ੍ਹਾ ਪੁਲਿਸ ਦੁਆਰਾ ਜ਼ਿਲ੍ਹੇ ਦੇ ਸਮੂਹ ਗਜ਼ਟਿਡ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਹਨ। ਇੰਸਪੈਕਟਰ ਗੁਰਵਿੰਦਰ ਕੁਮਾਰ, ਮੁੱਖ ਅਫਸਰ ਥਾਣਾ ਸਦਰ ਫਿਰੋਜ਼ਪੁਰ ਸਮੇਤ ਸਾਥੀ ਕਰਮਚਾਰੀਆਂ ਗਸ਼ਤ ਵਿੱਚ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸਬੰਧ 'ਚ ਪਿੰਡ ਗੁਲਾਮ ਹੁਸੈਨ ਮਜੀਦ ਸੀਤਾ ਆਰੋਪੀ ਰਮਨਦੀਪ ਸਿੰਘ ਉਰਫ ਰਮਣੀ, ਉਮਰ ਬਾਈ ਸਾਲ, ਪੁੱਤਰ ਰਮੇਸ਼ ਸਿੰਘ, ਵਾਸੀ ਬੀਬਕੇ, ਥਾਣਾ ਸਦਰ ਫਿਰੋਜ਼ਪੁਰ ਨੂੰ ਨਾਕਾਬੰਦੀ ਦੌਰਾਨ ਕਾਬੂ ਕਰਕੇ ਅੱਠ ਸੌ ਤਰੇਹਠ ਗ੍ਰਾਮ ਆਈਸ ਡਰੱਗ, ਦੋ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਹੀਰੋ ਪੈਸ਼ਨ ਰੰਗ ਕਾਲਾ ਬਿਨਾਂ ਨੰਬਰੀ ਬਰਾਮਦ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਆਰੋਪੀ ਰਮਨਦੀਪ ਸਿੰਘ ਉਰਫ ਰਮਣੀ ਪਾਕਿਸਤਾਨ ਦੇ ਸਮਗਲਰ ਅਲੀ ਨਾਮ ਦੇ ਵਿਅਕਤੀ ਦੇ ਸੰਪਰਕ ਵਿੱਚ ਸੀ, ਜਿਸ ਪਾਸੋਂ ਇਹ ਨਸ਼ਾ ਮੰਗਵਾਉਂਦਾ ਸੀ ਅਤੇ ਇਹ ਵੀ ਪਤਾ ਲੱਗਾ ਹੈ ਕਿ ਰਮਨਦੀਪ ਸਿੰਘ ਉਰਫ ਰਮਣੀ ਨੇ ਇਹ ਉਕਤ ਆਈਸ ਡਰੱਗ ਦੀ ਸਪਲਾਈ ਊਧਮ ਸਿੰਘ ਚੌਂਕ ਵਿਖੇ ਪਿੰਦਰ ਸਿੰਘ ਪੁੱਤਰ ਜਸਮੇਰ ਸਿੰਘ ਅਤੇ ਸਵਿੰਦਰ ਸਿੰਘ ਪੁੱਤਰ ਤੇਜ ਸਿੰਘ ਵਾਸੀਆਂ ਦਾਨ ਸਿੰਘ ਵਾਲਾ, ਥਾਣਾ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ ਨੂੰ ਦੇਣੀ ਸੀ, ਜਿਸ ਤੇ ਪੁਲਿਸ ਪਾਰਟੀ ਵੱਲੋਂ ਪਿੰਦਰ ਸਿੰਘ ਅਤੇ ਸਵਿੰਦਰ ਸਿੰਘ ਨੂੰ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਨਜ਼ਦੀਕ ਊਧਮ ਸਿੰਘ ਚੌਂਕ ਤੋਂ ਸਮੇਤ ਇੱਕ ਮੋਟਰਸਾਈਕਲ ਬਿਨਾਂ ਨੰਬਰੀ, ਦੋ ਮੋਬਾਈਲ ਫੋਨ ਗ੍ਰਿਫਤਾਰ ਕੀਤਾ ਗਿਆ ਹੈ। ਆਰੋਪੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਤੋਂ ਦੌਰਾਨ ਪੁੱਛਗਿੱਛ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਯੁੱਧ ਨਸ਼ਾ ਵਿਰੁੱਧ ਦੇ ਵਿੱਚ ਬਹੁਤ ਵਧੀਆ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਦਰ, ਡੀਐਸਪੀ ਸਿਟੀ ਦੀ ਸੁਪਰਵਿਜ਼ਨ ਦੇ ਵਿੱਚ ਇਹਨਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਅੱਠ ਸੌ ਤਰੇਹਠ ਗ੍ਰਾਮ ਹੈਰੋਇਨ, ਸੌਰੀ ਆਈਸ ਜਿਹੜੀ ਬਰਾਮਦ ਕੀਤੀ ਹੈ, ਚਾਰ ਮੋਬਾਈਲ ਫੋਨ ਹੈ, ਦੋ ਮੋਟਰਸਾਈਕਲ ਹੈ ਬਿਨਾਂ ਨੰਬਰੀ, ਇਹ ਇਹਨਾਂ ਤੋਂ ਬਰਾਮਦ ਕੀਤੇ ਹੈ। ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਰਮਨਦੀਪ ਉਰਫ ਰਮਣੀ, ਇਹ ਬਾਈ ਸਾਲ ਦੀ ਉਮਰ ਹੈ। ਇਸ ਨੂੰ ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਵੀ ਸੀਗੀ ਤੇ ਇਨਫੋਰਮੇਸ਼ਨ ਬੇਸ ਨਾਕਾਬੰਦੀ ਕੀਤੀ ਹੋਈ ਸੀ, ਉੱਥੇ ਇਹਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਮਿਲੀ ਤੇ ਇਸ ਪਾਸੋਂ ਅੱਠ ਸੌ ਤਰੇਹਠ ਗ੍ਰਾਮ ਆਈਸ ਡਰੱਗ ਇਹ ਤੋਂ ਬਰਾਮਦ ਹੋਏ। ਤੇ ਐਵੇਂ ਹੀ ਜਿਹੜੇ ਇਹ ਤੋਂ ਲੈਣ ਆ ਰਹੇ ਸੀਗੇ ਬਠਿੰਡਾ ਤੋਂ ਨਹੀਂ ਆਲਾ ਜਿਹੜਾ ਥਾਣਾ ਪੁਲਿਸ ਸਟੇਸ਼ਨ, ਉਹਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ, ਉੱਥੋਂ ਦਾਨ ਸਿੰਘ ਵਾਲਾ ਪਿੰਡ ਹੈ, ਉੱਥੋਂ ਲੈਣ ਵਾਲੇ ਸੀ ਸ਼ਵਿੰਦਰ ਸਿੰਘ ਤੇ ਪਿੰਦਰ ਸਿੰਘ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ।
ਸਰ, ਦੱਸਿਆ ਜਾ ਰਿਹਾ ਕਿ ਪਾਕਿਸਤਾਨ ਦੇ ਲਿੰਕ ਸੀਗੇ, ਜਿਵੇਂ ਤੁਸੀਂ ਦੱਸਿਆ ਅਲੀ ਨਾਮ ਦਾ ਕੋਈ ਸੀਗਾ ਸਰ।
ਹਾਂਜੀ, ਇਹ ਪਾਕਿਸਤਾਨ ਤੋਂ ਅਲੀ ਨਾਮ ਦਾ ਇੱਕ ਸਮਗਲਰ ਹੈ ਜੇ ਉਹਦੇ ਵੱਲੋਂ ਇਹ ਇੱਥੇ ਸਪਲਾਈ ਕੀਤੀ ਗਈ ਹੈ ਤੇ ਇਹ ਜਿਹੜੀ ਹੁਣ ਤੱਕ ਜਿਹੜਾ ਪਤਾ ਲੱਗਿਆ ਵੀ ਡਰੋਨ ਰਾਹੀਂ ਨਹੀਂ ਆਈ ਹੈ ਤੇ ਇਹਨੂੰ ਬਾਕੀ ਪੁੱਛਗਿੱਛ ਜਾਰੀ ਹੈ। ਤੇ ਜਿਹੜਾ ਉਹ ਅਲੀ ਆ, ਅਲੀ ਨੂੰ ਇਨਫੋਰਮੇਸ਼ਨ ਉਸ ਨੂੰ ਜਦੋਂ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਵੀ ਇਸ ਨੂੰ ਜਿਹੜੇ ਨਾਲ ਦੇ ਬੰਦੇ ਫੜੇ ਜਾਣ, ਤੇ ਉਸ ਨੂੰ ਇਹ ਵੀ ਪਤਾ ਲੱਗ ਚੁੱਕਿਆ ਸੀਗਾ ਵੀ ਇਹ ਬੰਦਾ ਇਸ ਵੱਲੋਂ ਫੜਿਆ ਜਾ ਚੁੱਕਿਆ ਤੇ ਜਿਹੜਾ ਸਾਡੇ ਬੰਦੇ ਦੂਸਰੇ ਬੰਦੇ ਫੜੇ ਨਾ ਜਾਣ, ਤੇ ਉਸਨੇ ਕੋਸ਼ਿਸ਼ ਕੀਤੀ, ਪਰ ਆਪਣੇ ਐਸਐਚਓ ਸਦਰ ਵੱਲੋਂ, ਟੀਮ ਵੱਲੋਂ ਉਹ ਦੋ ਬੰਦਿਆਂ ਨੂੰ ਫੜ ਲਿਆ ਗਿਆ।
ਸਰ, ਭਾਰਤ ਵਿੱਚ ਸਰ ਪ੍ਰਵੇਸ਼ ਕਿਵੇਂ ਹੋਈ ਸਰ, ਜਿਹੜੀ ਪਾਕਿਸਤਾਨ ਦਾ ਅਹ, ਜਿਹੜੀ ਹੈ ਆਈਸ ਡਰੱਗ ਹੈ, ਭਾਰਤ ਵਿੱਚ ਕਿਵੇਂ?
ਇਹ ਜੀ ਉਸ ਦੇ ਹਜੇ ਪੁੱਛਗਿੱਛ ਚੱਲ ਰਹੀ ਹੈ, ਤੇ ਜਿਹੜੇ ਇਸ ਨੇ ਹੋਰ ਇਹ ਮਹਾਰਾਸ਼ਟਰ ਸਾਈਡ ਤੋਂ।